ਅੰਮ੍ਰਿਤ ਛਕਾਉਣ ਨੂੰ ਲੈ ਕੇ ਇਹ ਵੱਖਵਾਦ ਦੀ ਗੱਲ ਕਿਵੇਂ ਸਾਹਮਣੇ ਆਈ ਹੈ?
ਭੁੱਚੋ ਵਾਲੇ ਨੂੰ ਕਿਸੇ ਪੱਤਰਕਾਰ ਨੇ ਸਵਾਲ ਪੁੱਛ ਲਿਆ ਵੀ ਤੁਹਾਡੇ ਇੱਥੇ ਜੱਟਾਂ ਦੇ ਭਾਂਡੇ ਵੱਖਰੇ, ਇਹ ਲਿਖਿਆ ਹੋਇਆ ਜੱਟਾਂ ਦੀ ਮਰਿਆਦਾ ਦੇ ਭਾਂਡੇ ਵੱਖਰੇ।
ਹੂੰ
ਨਿਕੰਮੀਆਂ ਜਥੇਬੰਦੀਆਂ ਨੇ ਜਿਹੜੀਆਂ ਜਾਤ ਦਾ ਕੋਹੜ ਲਈ ਫਿਰਦੀਆਂ। ਠੀਕ ਹੈ, ਤੁਸੀਂ ਅੰਦਰ ਖਾਤੇ ਗੰਦ ਘੋਲਦੇ ਹੋ, ਤੁਸੀਂ ਅੰਦਰ ਖਾਤੇ ਗੰਦ ਖਿਲਾਰਦੇ ਹੈਗੇ ਹੋ, ਜਾਤ ਪਾਤ ਦੀ ਗਲਤੀ ਆ, ਉਹਨੂੰ ਲੁਕਾਉਣ ਵਾਸਤੇ ਇਹ ਕਹਿੰਦਾ ਕਿ ਦਰਬਾਰ ਸਾਹਿਬ ਦੇ ਵਿੱਚ ਚੌਥਾ ਪੌੜਾ ਜਿਹੜਾ ਆ ਉਹ ਮਜ਼੍ਹਬੀ ਸਮਾਜ ਦਾ ਵੱਖਰਾ ਹੋਇਆ ਕਰਦਾ ਸੀ। ਪਰ ਤੁਸੀਂ ਹੁਣ ਆ ਕੇ ਵੱਡੇ ਵੱਡੇ ਚੈਨਲਾਂ ਤੇ ਕਹਿਣ ਲੱਗ ਗਏ ਹੋ ਜਿਹੜੇ ਜਾਤਾਂ ਦੇ ਸਤਾਏ ਹੋਏ ਨੇ ਉਹ ਤਾਂ ਸਿੱਖੀ ਵੱਲ ਨੂੰ ਮੁੜ ਰਹੇ ਨੇ, ਉਹ ਤਾਂ ਬੱਗਾ ਦੇ ਬੱਗ ਸਿੱਖੀ ਵੱਲ ਨੂੰ ਆ ਰਹੇ ਨੇ ਵੀ ਸਿੱਖੀ 'ਚ ਕੋਈ ਜਾਤ ਪਾਤ ਨਹੀਂ ਹੈਗੀ। ਤੇ ਦੂਜੇ ਪਾਸੇ ਇਦਾਂ ਦੇ ਬੂਬਣੇ ਉੱਠ ਕੇ ਇਦਾਂ ਦੇ ਬਿਆਨ ਦੇਣ ਲੱਗੇ।
ਕੀ ਸੋਚਦੇ ਹੋ ਕਿ ਇਹਦੇ ਵਿੱਚ ਕਿਵੇਂ ਬਦਲਾਵ ਲਿਆਂਦਾ ਜਾ ਸਕਦਾ ਹੈ?
ਜਥੇਦਾਰ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਇੱਕ ਤਾਂ ਰਾਗੀਆਂ ਨੇ ਅਜ਼ਾਨ ਲਗਾਈ ਕੀਰਤਨ ਦੇ ਵਿੱਚ, ਜਥੇਦਾਰ ਸਾਹਿਬ ਨੇ ਹੁਕਮਨਾਮਾ ਜਾਰੀ ਕਰਤਾ ਜੀ। ਦੁਆਬੀ ਲਗਾਤਾਰ ਪ੍ਰੈਸ ਕਾਨਫਰੰਸਾਂ ਕਰ ਰਿਹਾ, ਜਥੇਦਾਰ ਸਾਹਿਬ ਦੀ ਕੰਨ ਤੱਕ ਆਵਾਜ਼ ਨਹੀਂ ਪਹੁੰਚੀ।
ਹੂੰ
ਇੱਥੋਂ ਤੱਕ ਕਿ ਮੰਗ ਪੱਤਰ ਵੀ ਪਹੁੰਚ ਚੁੱਕੇ ਨੇ ਅਕਾਲ ਤਖਤ ਸਾਹਿਬ। ਜਥੇਦਾਰ ਸਾਹਿਬ ਨੂੰ ਬੇਨਤੀ ਆ, ਜਾਂ ਤਾਂ ਆਪ ਐਕਸ਼ਨ ਲਓ ਜਾਂ ਫਿਰ ਨਿਹੰਗ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਆ ਕੇ ਤੁਹਾਡੇ ਤੋਂ ਜਵਾਬ ਮੰਗਣਗੀਆਂ।
ਹੂੰ ਕਿਉਂ ਜਿਹੜਾ ਪੰਥ ਹੈ ਇੰਨਾ ਕਮਜ਼ੋਰ ਜਾਪ ਰਿਹਾ?
ਲੱਕ ਹਿੱਲੇ ਮਜਾਜਣ ਜਾਂਦੀ ਦਾ ਇਹ ਕੀਰਤਨ ਦੇ ਵਿੱਚ ਗਾ ਰਿਹਾ, ਉਦੋਂ ਤੁਹਾਡਾ ਹੁਕਮਨਾਮਾ ਕਿਉਂ ਨਹੀਂ ਆਇਆ? ਚਾਰੋਂ ਸਾਹਿਬਜ਼ਾਦੇ ਮੇਰੇ ਤੋਂ ਪਾਤਸ਼ਾਹ ਨੇ, ਮੈਂ ਉਹਨਾਂ ਦਾ ਨਾਮ ਹਮੇਸ਼ਾ ਪਾਤਸ਼ਾਹ ਲੈਣਾ ਹੁੰਦਾ, ਪਰ ਇਸ ਚੀਜ਼ ਨੂੰ ਉਹਨਾਂ ਨੂੰ ਨਹੀਂ ਸਮਝ ਹੈਗੀ ਤੇ ਇਸ ਚੀਜ਼ ਦੀ ਕਰੈਕਸ਼ਨ ਕਿਹਨੇ ਕਰਨੀ ਆ? ਹਿੰਦ ਦੀ ਚਾਦਰ ਜਿਹੜਾ ਹੈਗਾ ਇਹ ਵੀ ਖਿਤਾਬ ਗੁਰੂ ਸਾਹਿਬ ਦਾ ਜਦੋਂ ਰੈਕਗਨਾਈਜ਼ ਹੋ ਜਾਵੇ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਆ, ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਨੂੰ ਲਾਗੂ ਕੀਤਾ ਜਾ ਸਕਦਾ ਹੈਗਾ। ਕੀ ਅਕਾਲ ਤਖਤ ਸਾਹਿਬ ਇਹਦੇ ਤੇ ਸਟੈਂਡ ਨਹੀਂ ਲੈ ਸਕਦਾ? ਕੀ ਅਕਾਲ ਤਖਤ ਸਾਹਿਬ ਇਹਦੇ ਤੇ ਕੋਈ ਇੱਕ ਕਮੇਟੀ ਬਣਾ ਕੇ ਇਹਨੂੰ ਫਾਈਨਲਾਈਜ਼ ਨਹੀਂ ਕਰ ਸਕਦਾ? ਈਸਾਈ ਸਾਡੇ ਉੱਤੇ ਰਾਜ ਕਰਦੇ ਸੀ, ਉਹਨਾਂ ਦਾ ਕੈਲੰਡਰ ਈਸਵੀ ਕੈਲੰਡਰ ਸਾਡੇ ਉੱਤੇ ਲਾਗੂ ਸੀਗਾ। ਸਾਨੂੰ ਐਸੀ ਕਿਹੜੀ ਮਜਬੂਰੀ ਆ ਗਈ ਆ ਕਿ ਅਸੀਂ ਈਸੂ ਦੇ ਜੰਮੇ ਦੇ ਕੈਲੰਡਰ ਦੇ ਹਿਸਾਬ ਨਾਲ ਆਪਣੇ ਗੁਰੂ ਦਾ ਜਨਮ ਦਿਨ ਮਨਾਉਣਾ?
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸ਼ੇਖਰ ਰਾਏ। ਸਿੱਖ ਧਰਮ ਜਿੱਥੇ ਕਿ ਸਮਾਨਤਾ ਦੀ ਗੱਲ ਹੁੰਦੀ ਹੈ, ਸਿੱਖ ਧਰਮ ਜਿੱਥੇ ਹਰ ਇੱਕ ਨੂੰ ਥਾਂ ਦਿੱਤੀ ਜਾਂਦੀ ਹੈ ਔਰ ਸਭ ਦਾ ਸਨਮਾਨ ਕੀਤਾ ਜਾਂਦਾ, ਉੱਥੇ ਅੱਜ ਅੰਮ੍ਰਿਤ ਛਕਾਉਣ ਨੂੰ ਲੈ ਕੇ ਕੁਝ ਅਜਿਹੇ ਖਿਆਲਾਤ ਜਿਹੜੇ ਨੇ ਉਹ ਸਾਹਮਣੇ ਲਿਆਂਦੇ ਜਾ ਰਹੇ ਨੇ ਜਿਹਦੇ ਵਿੱਚ ਕਿ ਜਾਤੀਵਾਦ ਦੀ ਗੱਲ ਆਈ ਹੈ, ਜਿਸ ਦੇ ਉੱਤੇ ਸਵਾਲ ਚੁੱਕਦੇ ਨਜ਼ਰ ਆਏ ਨੇ ਭਗਤ ਸਿੰਘ ਦੁਆਬੀ ਜੀ। ਇੱਥੇ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਕੀ ਮਾਮਲਾ ਉੱਠਿਆ ਹੈ ਕਿ ਕਿਉਂਕਿ ਮੈਂ ਵੀ ਸੁਣ ਕੇ ਬੜਾ ਹੈਰਾਨ ਹੋਇਆ ਕਿ ਸਿੱਖ ਧਰਮ ਜਿੱਥੇ ਸਭ ਨੂੰ ਸਮਾਨ ਥਾਂ ਦਿੱਤੀ ਜਾਂਦੀ ਹੈ ਔਰ ਕੋਈ ਵੀ ਜਾਤੀਵਾਦ ਦੀ ਗੱਲ ਨਹੀਂ ਹੁੰਦੀ, ਉਹਦੇ ਵਿੱਚ ਅੰਮ੍ਰਿਤ ਛਕਾਉਣ ਨੂੰ ਲੈ ਕੇ ਇਹ ਵੱਖਵਾਦ ਦੀ ਗੱਲ ਕਿਵੇਂ ਸਾਹਮਣੇ ਆਈ ਹੈ? ਇਹਦੇ ਪਿੱਛੇ ਦੀ ਜੜ ਕੀ ਹੈ, ਕਿੱਥੋਂ ਸ਼ੁਰੂ ਹੋਈ ਹੈ?
ਦੇਖੋ, ਇਹ ਕਰਤੂਤ ਜਿਹੜੀ ਹੈ ਨਾ, ਇਹ ਕਈ ਜਥੇਬੰਦੀਆਂ ਇਹ ਕਰਤੂਤ ਕਰ ਰਹੀਆਂ ਨੇ।
ਹੂੰ
ਸਿੱਖਾਂ ਦੇ ਵਿੱਚ ਜਾਤ ਦਾ ਤਾਂ ਬਿਲਕੁਲ ਵੀ ਕੋਹੜ ਹੈ ਹੀ ਨਹੀਂ, ਪਰ ਕੁਛ ਐਸੀਆਂ ਨਿਕੰਮੀਆਂ ਜਥੇਬੰਦੀਆਂ ਨੇ ਜਿਹੜੀਆਂ ਜਾਤ ਦਾ ਕੋਹੜ ਲਈ ਫਿਰਦੀਆਂ। ਇੱਕ ਫੋਟੋ ਤੁਸੀਂ ਵਾਇਰਲ ਹੁੰਦੀ ਹੋਈ ਦੇਖੇਗੀ ਦੇਖੀ ਹੋਣੀ ਆਮ ਹੀ, ਜੱਟਾਂ ਜੱਟਾਂ ਦੀ ਮਰਿਆਦਾ ਦੇ ਭਾਂਡੇ ਵੱਖਰੇ, ਮਹਾਂਪੁਰਸ਼ਾਂ ਦੀ ਮਰਿਆਦਾ ਦੇ ਹਿਸਾਬ ਨਾਲ ਜੱਟਾਂ ਦੇ ਭਾਂਡੇ ਵੱਖਰੇ।
ਹੂੰ
ਇੱਥੇ ਤਾਂ ਭਾਈ ਨਿਰਮਲ ਸਿੰਘ ਜੀ ਦੇ ਸੰਸਕਾਰ ਦੇ ਟਾਈਮ, ਜੇ ਤੁਹਾਨੂੰ ਯਾਦ ਹੋਵੇ, ਕਰੋਨਾ ਦੇ ਟਾਈਮ ਕਿੰਨਾ ਰੌਲਾ ਪਿਆ ਸੀ।
ਜੀ।
ਬਾਅਦ ਚ ਉਸ ਨੂੰ ਕਵਰ ਅਪ ਕਰ ਦਿੱਤਾ ਗਿਆ, ਨਹੀਂ ਜੀ ਇਦਾਂ ਨਹੀਂ ਜੀ ਉਦਾਂ। ਅਸਲ 'ਚ ਤਾਂ ਇਹ ਸੀ ਵੀ ਭਾਈ ਨਿਰਮਲ ਸਿੰਘ ਜੀ ਜਿਹੜੇ ਹੈਗੇ ਆ ਉਹ ਮਜ਼੍ਹਬੀ ਸਮਾਜ ਚੋਂ ਆਉਂਦੇ ਆ ਤੇ ਉੱਥੇ ਉਹਨਾਂ ਨੂੰ ਸ਼ਮਸ਼ਾਨ ਦੇ ਵਿੱਚ ਜਗ੍ਹਾ ਨਹੀਂ ਮਿਲੀ।
ਹੂੰ ਹੂੰ
ਇਹ ਅੰਦਰ ਖਾਤੇ ਬੜਾ ਕੁਝ ਚੱਲਦਾ ਪਿਆ, ਸਿੱਖਾਂ ਦੇ ਅੰਦਰ ਹੀ ਚੱਲ ਰਿਹਾ।
ਹੂੰ
ਇਹ ਅੰਦਰ ਖਾਤੇ ਤਾਂ ਚੱਲਦੇ ਚੱਲਦੇ ਇੱਕ ਪ੍ਰਾਈਵੇਟ ਚੈਨਲ ਦੇ ਉੱਤੇ ਭੁੱਚੋ ਵਾਲੇ ਨੂੰ ਕਿਸੇ ਪੱਤਰਕਾਰ ਨੇ ਸਵਾਲ ਪੁੱਛ ਲਿਆ ਵੀ ਤੁਹਾਡੇ ਇੱਥੇ ਜੱਟਾਂ ਦੇ ਭਾਂਡੇ ਵੱਖਰੇ, ਇਹ ਲਿਖਿਆ ਹੋਇਆ, ਇੱਦਾਂ ਦੀ ਮਰਿਆਦਾ ਚੱਲਦੀ ਆ।
ਹੂੰ ਹੂੰ
ਅੱਗੇ ਉਹ ਆਪਣੇ ਆਪ ਨੂੰ ਉਹ ਬੂਬਣਾ ਸਾਧ ਜਿਹੜਾ ਉਹ ਆਪਣੀ ਗਲਤੀ ਜਿਹੜੀ ਉਹਦੀ ਹੈਗੀ ਆ, ਜਾਤ ਪਾਤ ਦੀ ਗਲਤੀ ਆ, ਉਹਨੂੰ ਲੁਕਾਉਣ ਵਾਸਤੇ ਇਹ ਕਹਿੰਦਾ ਕਿ ਦਰਬਾਰ ਸਾਹਿਬ ਦੇ ਵਿੱਚ ਚੌਥਾ ਪੌੜਾ ਜਿਹੜਾ ਆ ਉਹ ਮਜ਼੍ਹਬੀ ਸਮਾਜ ਦਾ ਵੱਖਰਾ ਹੋਇਆ ਕਰਦਾ ਸੀ।
ਹੂੰ ਅੱਛਾ।
ਹੁਣ ਇਹ ਬਹੁਤ ਵੱਡੀ ਗੱਲ ਹੋ ਗਈ। ਇੱਕ ਵੱਡੇ ਚੈਨਲ ਤੇ ਆ ਕੇ ਤੁਸੀਂ ਮੀਡੀਆ ਦੇ ਵਿੱਚ, ਠੀਕ ਹੈ, ਤੁਸੀਂ ਅੰਦਰ ਖਾਤੇ ਗੰਦ ਘੋਲਦੇ ਹੋ, ਤੁਸੀਂ ਅੰਦਰ ਖਾਤੇ ਗੰਦ ਖਿਲਾਰਦੇ ਹੈਗੇ ਹੋ, ਤੁਸੀਂ ਖਿਲਾਰ ਰਹੇ ਹੋ, ਚਲੋ ਉਹ ਇੱਕ ਵੱਖਰੀ ਗੱਲ ਆ, ਉਸ ਤੇ ਕੌਮ ਇੰਨੀ ਅਵੇਅਰ ਨਹੀਂ ਹੋਈ, ਪਰ ਤੁਸੀਂ ਹੁਣ ਆ ਕੇ ਵੱਡੇ ਵੱਡੇ ਚੈਨਲਾਂ ਤੇ ਕਹਿਣ ਲੱਗ ਗਏ ਹੋ।
ਹੂੰ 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 ਹਾਂ, ਪਰ ਹੁਣ ਤਾਂ ਪੂਰਾ ਸਮਾਜ ਸੁਣਦਾ ਨਾ ਇਸ ਗੱਲ ਨੂੰ ਜਦੋਂ ਵੱਡੇ ਚੈਨਲ ਤੇ ਤੁਸੀਂ ਆ।
ਹੁਣ ਕਈ ਲੋਕ ਮੈਨੂੰ ਫੋਨ ਕਰਕੇ ਕਹਿੰਦੇ ਆ, ਦੁਆਬੀ ਤੂੰ ਇਹ ਚੀਜ਼ ਨੂੰ ਮੀਡੀਆ ਦੇ ਵਿੱਚ ਲਿਆ ਰਿਹਾ। ਮੈਂ ਨਹੀਂ ਲਿਆਂਦਾ ਬਾਈ ਜੀ।
ਹੂੰ
ਦਰਬਾਰ ਸਾਹਿਬ ਉਹ ਮੁਕੱਦਸ ਸਥਾਨ ਹੈਗਾ ਜਿੱਥੇ ਚਾਰ ਵਰਨਾਂ ਦਾ ਚਾਰ ਦਰਵਾਜ਼ੇ ਨੇ ਕਿ ਸਾਰਿਆਂ ਵਾਸਤੇ ਸਾਂਝਾ ਆ, ਚਾਰੋਂ ਧਰਮਾਂ ਵਾਸਤੇ ਸਾਂਝਾ, ਚਾਰੋਂ ਵਰਨਾਂ ਵਾਸਤੇ ਸਾਂਝਾ, ਕਿਸੇ ਦੇ ਵਾਸਤੇ ਉੱਥੇ ਵਿਤਕਰਾ ਨਹੀਂ ਹੈਗਾ।
ਹੂੰ
ਉਸ ਮੁਕੱਦਸ ਸਥਾਨ ਨੂੰ ਜੇ ਕੋਈ ਕਲੰਕ ਲਾ ਦੇ ਆ ਕੇ ਕਿ ਉੱਥੇ ਜੀ ਜਿਹੜੀ ਹੈਗੀ ਆ ਨੀਵੀਂ ਜਾਤ ਵਾਲਿਆਂ ਦਾ ਉਹ ਸਾਈਡ ਵੱਖਰੀ ਹੁੰਦੀ ਸੀ, ਬਾਹਾ ਵੱਖਰਾ ਹੁੰਦਾ ਸੀ ਜਾਂ ਪੌੜੀ ਵੱਖਰੀ ਹੁੰਦੀ ਸੀ, ਫਿਰ ਤਾਂ ਇਹ ਡੁੱਬ ਮਰਨ ਵਾਲੀ ਗੱਲ ਆ, ਹਨਾ?
ਹੂੰ ਹੂੰ ਹੂੰ
ਤੁਸੀਂ ਗੁਰੂ ਪਾਤਸ਼ਾਹ ਦੇ ਗੁਰੂ ਪਾਤਸ਼ਾਹ ਦੀ ਮਰਿਆਦਾ ਤੋਂ ਭਗੌੜੇ ਹੋ, ਗੁਰੂ ਪਾਤਸ਼ਾਹ ਦੀ ਕਹਿਣੀ ਤੋਂ ਭਗੌੜੇ ਹੋ, ਉਹਨਾਂ ਦੇ ਬਚਨਾਂ ਤੋਂ ਭਗੌੜੇ ਹੋ, ਤੇ ਇਹਦਾ ਮਤਲਬ ਇਹ ਥੋੜੀ ਨਾ ਕਿ ਹੁਣ ਤੁਸੀਂ ਆਪਣੀ ਜਿਹੜੀਆਂ ਇਹ ਕਰਤੂਤਾਂ ਨੇ ਉਹ ਗੁਰੂ ਪਾਤਸ਼ਾਹ ਦੇ ਗਲ ਪਾਉਣ ਲੱਗ ਜਾਓਗੇ, ਗੁਰੂ ਪਾਤਸ਼ਾਹ ਦੇ ਪੰਥ ਦੇ ਗਲ ਪਾਉਣ ਲੱਗ ਜਾਓਗੇ।
ਹੂੰ ਫਿਰ ਜਦੋਂ ਤੁਸੀਂ ਇਸ ਮਾਮਲੇ ਨੂੰ ਚੁੱਕਿਆ ਜਾਂ ਫਿਰ ਇਹਦੇ ਉੱਤੇ ਸਵਾਲ ਖੜਾ ਕੀਤਾ ਤੇ ਇਸ ਨੂੰ ਮੀਡੀਆ 'ਚ ਵੀ ਲਿਆਂਦਾ, ਜਿਵੇਂ ਤੁਸੀਂ ਕਿਹਾ ਕਿ ਤੁਹਾਨੂੰ ਕੁਝ ਲੋਕ ਇਹ ਵੀ ਕਹਿਣ ਲੱਗੇ ਕਿ ਤੁਸੀਂ ਇਸ ਗੱਲ ਨੂੰ ਹਾਈਲਾਈਟ ਕਰ ਰਹੇ ਹੋ, ਤੁਸੀਂ ਜੱਗ ਜ਼ਾਹਰ ਕਰ ਰਹੇ ਹੋ, ਤਾਂ ਹੁਣ ਇਹ ਗੱਲ ਕਿੱਥੇ ਤੱਕ ਪਹੁੰਚੀ ਹੈ ਇਹ ਤੇ ਇਹਨੂੰ ਕਿੱਥੇ ਤੱਕ ਲਿਜਾਣਾ ਚਾਹੁੰਦੇ ਹੋ ਤੁਸੀਂ?
ਜੀ।
ਮਤਲਬ ਕੀ ਸੋਚਦੇ ਹੋ ਕਿ ਇਹਦੇ ਵਿੱਚ ਕਿਵੇਂ ਬਦਲਾਵ ਲਿਆਂਦਾ ਜਾ ਸਕਦਾ ਹੈ?
ਦੇਖੋ, ਬਾਬਾ ਕੁਲਵਿੰਦਰ ਸਿੰਘ ਜੀ ਨੇ ਕੱਲ ਇੱਕ ਪੋਡਕਾਸਟ ਦੇ ਵਿੱਚ ਕਿਹਾ, ਕਹਿੰਦੇ ਜੀ ਜਥੇਦਾਰ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਅਕਾਲ ਤਖਤ ਸਾਹਿਬ ਦੇ।
ਹੂੰ
ਔਰ ਮੈਂ ਉਹਨਾਂ ਨਾਲ ਉਹਨਾਂ ਦੀ ਇਸ ਗੱਲ ਨਾਲ ਕਿਤੇ ਐਗਰੀ ਵੀ ਹੈਗਾ।
ਹੂੰ
ਇੱਕ ਤਾਂ ਰਾਗੀਆਂ ਨੇ ਅਜ਼ਾਨ ਲਗਾਈ ਕੀਰਤਨ ਦੇ ਵਿੱਚ, ਜਥੇਦਾਰ ਸਾਹਿਬ ਨੇ ਹੁਕਮਨਾਮਾ ਜਾਰੀ ਕਰਤਾ ਜੀ, ਠੀਕ ਹੈ ਜੀ।
ਹੂੰ
ਤੇ ਜਥੇਦਾਰ ਸਾਹਿਬ ਨੂੰ ਇਹ ਘੱਟੋ ਘੱਟ ਡੇਢ ਦੋ ਮਹੀਨੇ ਤੋਂ ਇਹ ਮੁੱਦਾ ਲਗਾਤਾਰ ਚੱਲ ਰਿਹਾ, ਦੁਆਬੀ ਲਗਾਤਾਰ ਪ੍ਰੈਸ ਕਾਨਫਰੰਸਾਂ ਕਰ ਰਿਹਾ, ਬਾਬਾ ਕੁਲਵਿੰਦਰ ਸਿੰਘ ਲਗਾਤਾਰ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਬਾਬਾ ਰਾਜਾ ਰਾਜ ਸਿੰਘ ਲਗਾਤਾਰ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਜਥੇਦਾਰ ਸਾਹਿਬ ਦੀ ਕੰਨ ਤੱਕ ਆਵਾਜ਼ ਨਹੀਂ ਪਹੁੰਚੀ।
ਹੂੰ
ਇੱਥੋਂ ਤੱਕ ਕਿ ਮੰਗ ਪੱਤਰ ਵੀ ਪਹੁੰਚ ਚੁੱਕੇ ਨੇ ਅਕਾਲ ਤਖਤ ਸਾਹਿਬ, ਔਰ ਫੋਨ ਕਰਕੇ ਟਾਈਮ ਮੰਗ ਰਹੇ ਹਾਂ ਅਸੀਂ ਕਦੋਂ ਆਉਣਾ, ਜਥੇਦਾਰ ਸਾਹਿਬ ਟਾਈਮ ਨਹੀਂ ਦੇਣ ਨੂੰ ਤਿਆਰ।
ਹੂੰ
ਹੁਣ ਪੰਦਰਵਾੜਾ ਸ਼ੁਰੂ ਹੋ ਗਿਆ, ਸ਼ਹੀਦੀ ਪੰਦਰਵਾੜਾ। ਸ਼ਹੀਦੀ ਪੰਦਰਵਾੜੇ 'ਚ ਤਾਂ ਅਸੀਂ ਵੈਸੇ ਹੀ ਕੋਈ ਐਕਟੀਵਿਟੀ ਨਹੀਂ ਕਰਦੇ ਹੈਗੇ। ਸੋ ਇਸ ਐਕਟੀਵਿਟੀ ਨੂੰ ਅਸੀਂ ਹੁਣ ਪੋਸਟਪੋਨ ਕਰਕੇ ਅੱਗੇ ਲੈ ਗਏ ਹਾਂ। ਪਹਿਲਾਂ ਹੀ ਦਸੰਬਰ ਦੇ ਪਹਿਲੇ ਹਫਤੇ ਕਰਨੀ ਸੀ, ਪਰ ਜਥੇਦਾਰ ਸਾਹਿਬ ਨੂੰ ਬੇਨਤੀ ਆ ਜਾਂ ਤਾਂ ਆਪ ਐਕਸ਼ਨ ਲਓ, ਜਾਂ ਫਿਰ ਨਿਹੰਗ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਆ ਕੇ ਤੁਹਾਡੇ ਤੋਂ ਜਵਾਬ ਮੰਗਣਗੀਆਂ, ਕਿਉਂਕਿ ਇਹ ਬਹੁਤ ਵੱਡਾ ਮਸਲਾ ਹੈਗਾ ਔਰ ਜਥੇਦਾਰ ਸਾਹਿਬ ਦੀ ਚੁੱਪ ਇਹਦੇ ਉੱਤੇ ਬਹੁਤ ਖਤਰਨਾਕ ਹੈ।
ਹੂੰ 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 ਹੂੰ
ਇੱਕ ਪਾਸੇ ਤਾਂ ਜਿਹੜੇ ਦੂਜੇ ਧਰਮਾਂ ਤੋਂ ਲੋਕ ਨੇ, ਜਿਹੜੇ ਜਾਤਾਂ ਦੇ ਸਤਾਏ ਹੋਏ ਨੇ, ਉਹ ਤਾਂ ਸਿੱਖੀ ਵੱਲ ਨੂੰ ਮੁੜ ਰਹੇ ਨੇ। ਮਨੋਜ ਸਿੰਘ ਦੂਹਨ ਵਰਗੇ ਹੋ ਗਏ, ਹਵਾ ਸਿੰਘ ਸਾਂਗਵਾਨ ਵਰਗੇ ਹੋ ਗਏ, ਉਹ ਤਾਂ ਬੱਗਾ ਦੇ ਬੱਗ ਸਿੱਖੀ ਵੱਲ ਨੂੰ ਆ ਰਹੇ ਨੇ ਵੀ ਸਿੱਖੀ 'ਚ ਕੋਈ ਜਾਤ ਪਾਤ ਨਹੀਂ ਹੈਗੀ, ਸਾਡੇ ਨਾਲ ਜਾਤ ਦਾ ਵਿਤਕਰਾ ਹੁੰਦਾ, ਅਸੀਂ ਸਿੱਖ ਸਜਣਾ।
ਹੂੰ
ਤੇ ਦੂਜੇ ਪਾਸੇ ਇੱਦਾਂ ਦੇ ਬੂਬਣੇ ਉੱਠ ਕੇ ਇੱਦਾਂ ਦੇ ਬਿਆਨ ਦੇਣ ਲੱਗੇ ਭੁੱਚੋ ਵਾਲੇ ਵਰਗੇ, ਫਿਰ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕੁਰਸੀਆਂ ਲਾ ਕੇ ਬੈਠ ਰਿਹਾ ਹੈ, ਉਹ ਉੱਥੇ ਲੱਕ ਹਿੱਲੇ ਮਜਾਜਣ ਜਾਂਦੀ ਦਾ ਇਹ ਕੀਰਤਨ ਦੇ ਵਿੱਚ ਗਾ ਰਿਹਾ।
ਜੀ
ਜਦੋਂ ਮੁੰਡਿਆਂ ਨੇ ਅਜ਼ਾਨ ਲਗਾਤੀ, ਹਾਲਾਂਕਿ ਉਹਨਾਂ ਨੇ ਲੱਕ ਹਿੱਲੇ ਮਜਾਜਣ ਨਹੀਂ ਗਾਇਆ ਹੈਗਾ।
ਹੂੰ
ਜਥੇਦਾਰ ਸਾਹਿਬ ਜੀ, ਇਹ ਬਹੁਤ ਮਤਲਬ ਹੁਣ ਮੈਂ ਕੀ ਕਹਾਂ, ਇਹ ਕਾਣੀ ਵੰਡ ਆ। ਜਾਂ ਤਾਂ ਤੁਸੀਂ ਇਹ ਕਾਣੀ ਵੰਡ ਬੰਦ ਕਰੋ। ਉਹ ਨੌਜਵਾਨ ਨੇ ਗੁਰਬਾਣੀ ਦੇ ਵਿੱਚੋਂ ਦੀ ਅੱਲਾ ਪਾਕੰ ਪਾਕ ਹੈ ਉਸ ਦੀ ਹੇਕ ਲਗਾਈ ਆ, ਤੇ ਤੁਸੀਂ ਉਹਦਾ ਹੁਕਮਨਾਮਾ ਜਾਰੀ ਕਰਤਾ ਕਿ ਜੀ ਇਹ ਇਹ ਜਿਹੜਾ ਹੈਗਾ ਇਸ ਤਰੀਕੇ ਨਾਲ ਨਹੀਂ ਹੋ ਸਕਦਾ।
ਅੱਛਾ
ਤੇ ਜਦੋਂ ਭੁੱਚੋ ਵਾਲਾ ਕਹਿੰਦਾ ਲੱਕ ਹਿੱਲੇ ਮਜਾਜਣ ਜਾਂਦੀ ਦਾ, ਉਦੋਂ ਤੁਹਾਡਾ ਹੁਕਮਨਾਮਾ ਕਿਉਂ ਨਹੀਂ ਆਇਆ?
ਹੂੰ ਹੂੰ
ਉਦੋਂ ਤੁਸੀਂ ਕਿਉਂ ਨਹੀਂ ਬੋਲੇ, ਹਨਾ? ਉਦੋਂ ਤੁਹਾਡੀ ਜਿਹੜੀ ਹੈਗੀ ਆ ਕਾਣੀ ਵੰਡ ਉਦੋਂ ਕਿਉਂ ਹੈਗੀ ਆ? ਤੇ ਇਸ ਚੀਜ਼ ਤੇ ਲਗਾਤਾਰ ਅਸੀਂ ਬੋਲ ਰਹੇ ਹਾਂ। ਮੈਨੂੰ ਤਾਂ ਇਹ ਲੱਗ ਰਿਹਾ ਕਿਤੇ ਇਹ ਨਾ ਹੋਵੇ ਜਥੇਦਾਰ ਸਾਹਿਬ ਕਹਿਣ ਆਉਣ ਵਾਲੇ ਟਾਈਮ 'ਚ ਵੀ ਦੁਆਬੀ ਹੋਣੇ ਤੇ ਬਾਕੀ ਜਿੰਨੇ ਵੀ ਇਹ ਭੁੱਚੋ ਵਾਲੇ ਦੇ ਖਿਲਾਫ ਹੋ ਰਹੇ ਨੇ, ਇਹਨਾਂ ਨੂੰ ਪੰਥ ਚੋਂ ਛੇਕ ਦਿਓ।
ਅੱਛਾ, ਰਾਜੋਆਣਾ ਜੀ ਨੇ ਵੀ ਜਿਹੜਾ ਹੈਗਾ ਉਹ ਇੱਕ ਲੈਟਰ ਬੀਤੇ ਦਿਨੀ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਭੇਜਿਆ, ਉਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਕਿ ਜਿਵੇਂ ਤੁਸੀਂ ਸਵਾਲ ਚੁੱਕ ਰਹੇ ਹੋ ਕਿ ਜਥੇਦਾਰ ਸਾਹਿਬ ਇਹਨਾਂ ਗੱਲਾਂ ਦੇ ਉੱਤੇ ਸਵਾਲ ਕਿਉਂ ਨਹੀਂ ਉਠਾ ਰਹੇ, ਜਾਂ ਫਿਰ ਉਹ ਆਪਣਾ ਇੱਕ ਜਿਹੜਾ ਉਹਨਾਂ ਦਾ ਫਰਜ਼ ਬਣਦਾ ਜਾਂ ਉਹਨਾਂ ਦੀ ਜਿਹੜੀ ਤਾਕਤ ਹੈਗੀ ਉਸ ਨੂੰ ਇਸਤੇਮਾਲ ਕਿਉਂ ਨਹੀਂ ਕਰ ਰਹੇ। ਉਸੇ ਤਰੀਕੇ ਦਾ ਸਵਾਲ ਕੁਝ ਉਹਨਾਂ ਨੇ ਕੀਤਾ। ਉਹ ਕਹਿੰਦੇ ਕਿ ਸ਼ਹੀਦੀ ਦਿਹਾੜਿਆਂ ਦਾ ਜਿਹੜਾ ਕੇਂਦਰ ਵੱਲੋਂ ਨਾਮ ਰੱਖ ਦਿੱਤਾ ਗਿਆ ਹੈ ਨਾ, ਤੇ ਉਸ ਨੂੰ ਬਦਲਣ ਦੇ ਲਈ ਆਵਾਜ਼ ਮਜ਼ਬੂਤ ਕਿਉਂ ਨਹੀਂ ਕੀਤੀ ਜਾ ਰਹੀ, ਕਿਉਂ ਜਿਹੜਾ ਪੰਥ ਹੈ ਇੰਨਾ ਕਮਜ਼ੋਰ ਜਾਪ ਰਿਹਾ?
ਜੀ, ਦੇਖੋ, ਆ ਸਾਡੀ ਆਈਡੀਓਲੋਜੀ ਤੇ ਇਹਨਾਂ ਦੀ ਜਮਨਾ ਪਾਰ ਵਾਲਿਆਂ ਦੀ ਆਈਡੀਓਲੋਜੀ, ਇਹਦੇ ਵਿੱਚ ਬਹੁਤ ਫਰਕ ਆ। ਠੀਕ ਆ, ਠੀਕ ਹੈ, ਉਹ ਸਾਹਿਬਜ਼ਾਦਿਆਂ ਦੀ ਰਿਸਪੈਕਟ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਹੈਗਾ ਇਸ ਚੀਜ਼ ਨੂੰ ਪੱਕਾ ਕਰ ਦਿੱਤਾ, ਇਹਦੇ ਲਈ ਉਹਨਾਂ ਦਾ ਬਹੁਤ ਧੰਨਵਾਦ ਹੈ। ਬਟ ਉਹਨਾਂ ਦੀ ਜਿੰਨੀ ਕੁ ਮੈਂਟੈਲਿਟੀ ਹੈਗੀ ਆ, ਉਹਨਾਂ ਨੇ ਉਹਨਾਂ ਕੁ ਕਰਤਾ। ਅੱਗੇ ਜਿਹੜਾ ਹੁਣ ਸਾਨੂੰ ਉਹ ਵੀਰ ਬਾਲ ਦਿਵਸ, ਕਿਉਂਕਿ ਅਸੀਂ ਉਹਨਾਂ ਨੂੰ ਬਾਲ ਨਹੀਂ ਕਹਿੰਦੇ, ਸਾਡੇ ਲਈ ਤਾਂ ਉਹ ਬਾਬੇ ਨੇ, ਮੈਂ ਤਾਂ ਉਹਨਾਂ ਨੂੰ ਪਾਤਸ਼ਾਹ ਕਹਿੰਦਾ।
ਹੂੰ ਹੂੰ
ਮੇ ਛੋਟੇ ਤੇ ਵੱਡੇ ਦੋਨ ਚਾਰੋਂ ਸਾਹਿਬਜ਼ਾਦੇ ਮੇਰੇ ਲਈ ਤਾਂ ਪਾਤਸ਼ਾਹ ਨੇ, ਮੈਂ ਉਹਨਾਂ ਦਾ ਨਾਮ ਹਮੇਸ਼ਾ ਪਾਤਸ਼ਾਹ ਲੈਣਾ ਹੁੰਦਾ।
ਜੀ।
ਪਰ ਇਸ ਚੀਜ਼ ਨੂੰ ਉਹਨਾਂ ਨੂੰ ਨਹੀਂ ਸਮਝ ਹੈਗੀ, ਤੇ ਇਸ ਚੀਜ਼ ਦੀ ਕਰੈਕਸ਼ਨ ਕਿਹਨੇ ਕਰਨੀ ਆ?
ਹੂੰ ਹੂੰ ਬਿਲਕੁਲ
ਇਹ ਤਾਂ ਅਕਾਲ ਤਖਤ ਸਾਹਿਬ ਵੱਲੋਂ ਹੋਣਾ ਚਾਹੀਦਾ ਸੀਗਾ, ਜੋ ਨਹੀਂ ਹੋਇਆ। ਚਲੋ ਇਹ ਜਥੇਬੰਦੀਆਂ ਵੱਲੋਂ ਹੋਣਾ ਚਾਹੀਦਾ ਸੀ, ਉਹ ਵੀ ਨਹੀਂ ਹੋਇਆ। ਇਹ ਕਰੈਕਸ਼ਨ ਤਾਂ ਦੇਖੋ ਉਹਨਾਂ ਨੇ ਕਰ ਦਿੱਤਾ, ਬਹੁਤ ਧੰਨਵਾਦ। ਅਸੀਂ ਤਾਂ ਇਹ ਵੀ ਕਹਿੰਦੇ ਸੀਗੇ ਕਿ ਹਿੰਦ ਦੀ ਚਾਦਰ ਜਿਹੜਾ ਹੈਗਾ, ਇਹ ਵੀ ਖਿਤਾਬ ਗੁਰੂ ਸਾਹਿਬ ਦਾ ਜਦੋਂ ਰੈਕਗਨਾਈਜ਼ ਹੋ ਜਾਵੇ, ਹਨਾ, ਸਮੇਂ ਦੀ ਸਰਕਾਰ ਵੱਲੋਂ ਹੀ ਰੈਕਗਨਾਈਜ਼ ਹੋ ਜਾਵੇ, ਤਾਂ ਉਹ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਆ, ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਨੂੰ ਲਾਗੂ ਕੀਤਾ ਜਾ ਸਕਦਾ ਹੈਗਾ।
ਜੀ
ਤੇ ਉਹਦੇ ਵਿੱਚ ਵੀ ਇਹਨਾਂ ਵੱਲੋਂ ਬੜੀ ਮਤਲਬ ਢਿੱਲੀ ਮੁੱਲੀ ਕਾਰਵਾਈ ਹੁੰਦੀ ਆ।
ਹੂੰ
ਹੁਣ ਹਰ ਸਾਲ ਇਸ ਚੀਜ਼ ਦਾ ਕਲੇਸ਼ ਪੈਂਦਾ, ਹਰ ਸਾਲ ਇਸ ਚੀਜ਼ ਤੇ ਰੌਲਾ ਹੁੰਦਾ, ਇੱਥੋਂ ਤੱਕ ਕਿ ਹੁਣ ਜਿਹੜਾ ਜਿਹੜੀ ਇੱਕ ਵੀਡੀਓ ਤੁਸੀਂ ਹੋਰ ਦੇਖੀ ਹੋਣੀ ਹੈ, ਜਿਹੜੀ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਤੇ ਜਾਂ ਪ੍ਰਕਾਸ਼ ਪੁਰਬ, ਮੈਂ ਜਨਮ ਦਿਨ ਕਹਿ ਰਿਹਾ ਕਿਉਂਕਿ ਈਜ਼ੀ ਸਮਝ ਆ ਜਾਂਦਾ, ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ, ਉਹ ਹਰ ਸਾਲ ਇਸ ਚੀਜ਼ ਦਾ ਕਲੇਸ਼ ਪੈ ਜਾਂਦਾ, ਕੋਈ ਕਹਿੰਦਾ ਸਤਾਈ ਨੂੰ, ਕੋਈ ਕਹਿੰਦਾ ਪੰਜ ਨੂੰ, ਕੋਈ ਕਹਿੰਦਾ ਜੀ ਅਠਾਈ ਨੂੰ, ਹਰ ਸਾਲ ਕਲੇਸ਼ ਹੁੰਦਾ।
ਜੀ ਹੂੰ
ਕੀ ਅਕਾਲ ਤਖਤ ਸਾਹਿਬ ਇਹਦੇ ਤੇ ਸਟੈਂਡ ਨਹੀਂ ਲੈ ਸਕਦਾ?
ਹੂੰ
ਕੀ ਅਕਾਲ ਤਖਤ ਸਾਹਿਬ ਇਹਦੇ ਤੇ ਕੋਈ ਇੱਕ ਕਮੇਟੀ ਬਣਾ ਕੇ ਇਹਨੂੰ ਫਾਈਨਲਾਈਜ਼ ਨਹੀਂ ਕਰ ਸਕਦਾ? ਇੱਥੇ ਵੀ ਕਹਾਣੀ ਵੰਡਾ। ਹਰ ਸਾਲ ਜਦੋਂ ਆਪਾਂ ਆਪਣੇ ਗੁਰੂ ਨੂੰ ਯਾਦ ਕਰਨਾ, ਜਦੋਂ ਆਪਣੇ ਗੁਰੂ ਨੂੰ ਅਸੀਂ ਗੁਰੂ ਦੀ ਸਿਫਤ ਕਰਨੀ ਆ, ਉਸ ਸਮੇਂ ਸਾਡਾ ਕਲੇਸ਼ ਇਹ ਪਿਆ ਹੁੰਦਾ ਕਿ ਅੱਧੇ ਕਹਿੰਦੇ ਜੀ ਅਸੀਂ ਸਤਾਈ ਨੂੰ ਮਨਾਉਣਾ, ਅੱਧੇ ਕਹਿੰਦੇ ਜੀ ਅਸੀਂ ਪੰਜ ਨੂੰ ਮਨਾਉਣਾ, ਅੱਧੇ ਕਹਿੰਦੇ ਜੀ ਵਧੀ ਦੇ ਦੇਣਾ, ਅੱਧੇ ਦਿਨ ਅੱਧੇ ਕਹਿੰਦੇ ਘਟੀ ਦੇ ਦੇਣਾ। ਕੋਈ ਨਾਨਕਸ਼ਾਹੀ ਕੈਲੰਡਰ ਲਈ ਫਿਰਦਾ ਹੁੰਦਾ, ਕੋਈ ਈਸਾਈ ਮਤ। ਦੇਖੋ, ਇਹ ਬੜੀ ਵੱਡੀ ਨਲਾਇਕੀ ਆ ਸਾਡੀ। ਈਸਾਈ ਸਾਡੇ ਉੱਤੇ ਰਾਜ ਕਰਦੇ ਸੀ, ਉਹਨਾਂ ਦਾ ਕੈਲੰਡਰ ਈਸਵੀ ਕੈਲੰਡਰ ਸਾਡੇ ਉੱਤੇ ਲਾਗੂ ਸੀਗਾ। ਅੱਜ ਸਾਨੂੰ ਆਜ਼ਾਦ ਹੋਇਆਂ ਨੂੰ ਵੀ, ਈਸਾਈਆਂ ਨੂੰ ਗਏ ਹੋਇਆਂ ਨੂੰ ਵੀ ਦੋ ਸੌ ਸਾਲ ਹੋ ਗਏ ਨੇ। ਮਹਾਰਾਜਾ ਸਾਹਿਬ ਦੇ ਕਤਲ ਤੋਂ ਬਾਅਦ ਈਸਾਈਆਂ ਨੇ ਉਹ ਉਹਨਾਂ ਦਾ ਕੈਲੰਡਰ ਸਾਡੇ ਤੇ ਲਾਗੂ ਕਰਤਾ। ਅੱਜ ਵੀ ਸਾਡੇ ਤੇ ਉਹ ਕੈਲੰਡਰ ਲਾਗੂ ਆ, ਔਰ ਉਸ ਕੈਲੰਡਰ ਦੇ
ਪਰ ਉਹ ਕੈਲੰਡਰ ਤਾਂ ਪੂਰੀ ਦੁਨੀਆ ਤੇ ਹੀ ਲਾਗੂ ਹੈ, ਸਾਰਾ ਵਰਲਡ ਉਸੇ ਨੂੰ ਮੰਨਦਾ।
ਨਹੀਂ, ਮੁਸਲਮਾਨਾਂ ਤੇ ਨਹੀਂ ਲਾਗੂ ਹੈਗਾ।
ਅੱਛਾ
ਮੁਸਲਮਾਨ ਆਪਣੀ ਜਿਹੜੀ ਜੌਬ ਆ ਜਾਂ ਪ੍ਰੋਫੈਸ਼ਨ ਹੈਗਾ, ਉਹ ਈਸਾਈ ਕੈਲੰਡਰ ਦੇ ਹਿਸਾਬ ਨਾਲ ਚੱਲਦੇ ਆ, ਪਰ ਉਹਨਾਂ ਦੇ ਜਿੰਨੇ ਰੀਤ ਰਿਵਾਜ ਨੇ, ਉਹਨਾਂ ਦੇ ਰੋਜ਼ੇ ਨੇ ਜਾਂ ਉਹਨਾਂ ਦੇ ਜਿਹੜੇ ਪਾਕ ਦਿਨ ਨੇ,
ਜੀ, ਹਾਂ। ਅੱਛਾ, ਤੁਸੀਂ ਇਹ ਚਾਹੁੰਦੇ ਹੋ ਕਿ ਜਿਹੜੇ ਜਿਹੜੇ ਸਾਡੇ ਮਤਲਬ ਜੋ ਦੇਸੀ ਮਹੀਨਿਆਂ ਦੇ ਹਿਸਾਬ ਨਾਲ ਜਾਂ ਸਾਡੇ ਸਿੱਖੀ ਦੇ ਹਿਸਾਬ ਨਾਲ ਇੱਕ ਕੈਲੰਡਰ ਜਿਹੜਾ ਹੋਣਾ ਚਾਹੀਦਾ ਸਾਡੇ ਆਪਣੇ ਜਿਹੜੇ ਕਾਰਜਾਂ ਲਈ।
ਜੀ ਸਾਡੇ ਕੋਲ ਨਹੀਂ ਹੈਗਾ, ਸਾਡੇ ਕੋਲ ਨਹੀਂ ਹੈਗਾ, ਹਨਾ।
ਹੂੰ
ਉਦੋਂ ਬਾਅਦ ਇੱਕ ਨਾਨਕਸ਼ਾਹੀ ਕੈਲੰਡਰ ਦਾ ਵੀ ਸਾਡੇ ਵਿੱਚ ਰੌਲਾ ਪਿਆ, ਨਾਨਕਸ਼ਾਹੀ ਕੈਲੰਡਰ ਬਾਅਦ ਚ ਰੱਦ ਹੋਇਆ।
ਹੂੰ
ਕੀ ਅਕਾਲ ਤਖਤ ਸਾਹਿਬ ਨੂੰ ਇਹਨਾਂ ਫੈਸਲਿਆਂ ਦੇ ਉੱਤੇ ਮੁਸਤੈਦ ਹੋ ਕੇ ਫੈਸਲੇ ਨਹੀਂ ਕਰਨੇ ਚਾਹੀਦੇ?
ਜੀ।
ਹੁਣ ਪ੍ਰੋਬਲਮ ਇਹ ਆ ਰਹੀ ਆ, ਨਾਨਕਸ਼ਾਹੀ ਕੈਲੰਡਰ ਦੇ ਵਿੱਚ ਪ੍ਰੋਬਲਮ ਇਹ ਆ ਰਹੀ ਹੈ ਕਿ ਉਹ ਤਰੀਕਾਂ ਫਿਕਸ ਕਰਨਾ ਚਾਹੁੰਦੇ ਨੇ ਈਸਵੀ ਕੈਲੰਡਰ ਦੇ ਉੱਤੇ।
ਹੂੰ
ਤਾਂ ਮੈਂ ਉਹਦੇ ਤੇ ਸਵਾਲ ਪੁੱਛਿਆ ਵੀ ਸਾਨੂੰ ਐਸੀ ਕਿਹੜੀ ਮਜਬੂਰੀ ਆ ਗਈ ਆ ਕਿ ਅਸੀਂ ਈਸੂ ਦੇ ਜੰਮੇ ਦੇ ਕੈਲੰਡਰ ਦੇ ਹਿਸਾਬ ਨਾਲ ਆਪਣੇ ਗੁਰੂ ਦਾ ਜਨਮ ਦਿਨ ਮਨਾਉਣਾ, ਜਦ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਿੰਨੀਆਂ ਪੁਰਾਤਨ ਬੀੜਾਂ ਨੇ, ਜਿਹੜੀਆਂ ਕਿ ਹੱਥ ਲਿਖਤ ਨੇ, ਉਹਨਾਂ ਦੇ 'ਚ ਸ਼ੁਰੂ ਕਰਨਾ, ਜਿੱਦਣ ਲਿਖਾਈ ਸ਼ੁਰੂ ਹੁੰਦੀ ਆ, ਸੰਪਾਦਨਾ ਸ਼ੁਰੂ ਹੁੰਦੀ ਆ ਤੇ ਜਿੱਦਣ ਸੰਪੂਰਤਾ ਹੁੰਦੀ ਆ, ਉਹ ਦੋਨੋਂ ਤਰੀਕਾਂ ਲਿਖੀਆਂ ਜਾਂਦੀਆਂ ਨੇ।
ਹੂੰ ਹੂੰ
ਤੇ ਉਹ ਤਰੀਕਾਂ ਜਿਹੜੀਆਂ ਉਹ ਬਿਕਰਮੀ ਦੀਆਂ ਤਰੀਕਾਂ ਨੇ। ਇੱਥੋਂ ਤੱਕ ਕਿ ਵਿਸੂਏ ਚਸੀਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਾਹ ਹੋਆ, ਇਹ ਬਿਕਰਮੀ ਕੈਲੰਡਰ ਦਾ ਨਾਪਤੋਲ ਦਾ ਸਮੇਂ ਦੀ ਗਣਨਾ ਦਾ ਤਰੀਕਾ ਹੈਗਾ, ਠੀਕ।
ਹੂੰ ਹੂੰ
ਥਿੱਤ ਵਾਰ ਨਾ ਜੋਗੀ ਜਾਣੇ ਰੁੱਤਵਾ ਨਾ ਕੋਏ, ਗੁਰੂ ਸਾਹਿਬ ਕਹਿੰਦੇ ਨੇ ਜਾ ਕਰਤਾ ਸਿੱਟੀ ਕੋ ਸਾਜੇ ਆਪੇ ਜਾਣੇ ਸੋਏ। ਥਿੱਤ ਵਾਰ ਮਾਹ ਇਹ ਬਿਕਰਮੀ ਕੈਲੰਡਰ ਤੋਂ ਆ ਰਿਹਾ, ਠੀਕ ਹੈ।
ਜੀ
ਉਦੋਂ ਬਾਅਦ ਵੀ ਅਸੀਂ ਬਿਕਰਮੀ ਕੈਲੰਡਰ ਨੂੰ ਤਾਂ ਰੱਦ ਕਰ ਲਿਆ, ਚਲੋ ਤੁਹਾਡੀ ਮਰਜ਼ੀ ਸੀ ਤੁਸੀਂ ਰੱਦ ਕਰ ਲਿਆ। ਹੁਣ ਤੁਸੀਂ ਜਿਹੜੀਆਂ ਉਹ ਤਰੀਕਾਂ ਨੇ ਬਿਕਰਮੀ ਕੈਲੰਡਰ ਦੇ ਹਿਸਾਬ ਨਾਲ, ਇੱਥੋਂ ਤੱਕ ਕਿ ਚੌਪਈ ਦੇ ਵਿੱਚ, ਚੌਪਈ ਸਾਹਿਬ ਦੇ ਪਾਠ ਦੇ ਵਿੱਚ ਜਦੋਂ ਸੰਪੂਰਨਤਾ ਹੋ ਜਾਂਦੀ ਆ, ਉਹਦੇ ਵਿੱਚ ਵੀ ਗੁਰੂ ਸਾਹਿਬ ਕਹਿੰਦੇ ਨੇ ਸੰਬਤ ਸਤਰਾਂ ਸਹਿਜ ਭਣੀਜੇ ਅਰਧ ਸਹਿਜ ਬਣ ਤੀਨ ਕਹੀਜੇ, ਭਾਦਵ ਸੁਦੀ ਅਸਵੀਂ ਰਵਿਵਾਰਾ ਤੀਰਥ ਸੁਧਰ ਗ੍ਰੰਥ ਸੁਧਾਰਾ।
ਜੀ।
ਉਹਦੇ ਵਿੱਚ ਸਾਰੀ ਬਿਕਰਮੀ ਦੀ ਉਲੇਖਣਾ ਕੀਤੀ ਆ ਵੀ ਕਦੋਂ ਕਿੱਥੇ ਤੇ ਕਿਵੇਂ ਜਿਹੜੀ ਆ ਚੌਪਈ ਸਾਹਿਬ ਦੀ ਸੰਪਾਦਨਾ ਕੀਤੀ ਆ। ਉਸ ਤੋਂ ਬਾਅਦ ਵੀ ਸਾਡੇ 'ਚ ਇਹ ਕਲੇਸ਼ ਹਰ ਸਾਲ ਪੈਣਾ ਹੁੰਦਾ ਕਿ ਜੀ ਬਿਕਰਮੀ ਦੇ ਹਿਸਾਬ ਨਾਲ ਮਨਾਉਣਾ ਜਾਂ ਈਸਾ ਮਸੀਹ ਦੇ ਹਿਸਾਬ ਨਾਲ ਮਨਾਉਣਾ, ਸਾਡੇ ਕੋਲ ਆਪਣਾ ਕੁਛ ਹੈ ਨਹੀਂ।
ਤਾਂ ਮੈਂ ਆਖਰੀ ਸਵਾਲ ਇਸ ਚੀਜ਼ ਦੇ ਉੱਤੇ ਕਰਨਾ ਚਾਹਾਂਗਾ ਕਿ ਕੀ ਕਾਰਨ ਲੱਗਦਾ ਤੁਹਾਨੂੰ ਕਿ ਇਸ ਦੇ ਪਿੱਛੇ ਢਿੱਲ ਵਰਤੀ ਜਾਂਦੀ ਹੈ, ਇਹਦੇ ਉੱਤੇ ਧਿਆਨ ਨਹੀਂ ਦਿੱਤਾ ਜਾਂਦਾ? ਕੀ ਇਹਦੇ ਪਿੱਛੇ ਕੋਈ ਰਾਜਨੀਤਿਕ ਕਾਰਨ ਲੱਗਦੇ ਨੇ ਜਾਂ ਫਿਰ ਇਹਦੇ ਪਿੱਛੇ ਅਸੀਂ ਇੱਕ ਕਹਿ ਲਈਏ ਕਿ ਉਸ ਕੰਮ ਨੂੰ ਟਾਲਣ ਦੀ ਕੋਈ ਨੀਅਤ ਹੀ ਇੱਦਾਂ ਦੀ ਬਣਾ ਲਈ ਗਈ ਹੈ, ਕੀ ਕਾਰਨ?
ਦੇਖੋ ਦੇਖੋ ਅਕਾਲੀ ਫੂਲਾ ਸਿੰਘ ਜਿਹੜੀ ਗੱਦੀ ਤੇ ਬੈਠੇ ਰਹੇ ਨੇ, ਜਿਹੜੇ ਸਮੇਂ ਦੇ ਹਾਕਮ ਨੂੰ ਬੁਲਾ ਕੇ ਉਹਦੇ ਮੈਂ ਚਲੋ ਮਹਾਰਾਜਾ ਸਾਹਿਬ ਹੈ, ਮੈਂ ਇਹ ਤਾਂ ਨਹੀਂ ਕਹਿੰਦਾ ਕਿ ਛਿੱਤਰ ਪਰੇਡ ਕੀਤੀ ਹਨਾ, ਪਰ ਉਹ ਤੋਂ ਘੱਟ ਵੀ ਨਹੀਂ ਕੀਤਾ ਉਹਨਾਂ ਨੇ। ਮਹਾਰਾਜਾ ਰਣਜੀਤ ਸਿੰਘ ਦੇ ਜਦੋਂ ਕੋੜੇ ਪੈਂਦੇ ਨੇ ਤਾਂ ਆਪਾਂ ਉਹਨੂੰ ਛਿੱਤਰ ਪਰੇਡ ਹੀ ਕਹਿ ਸਕਦੇ ਹਾਂ।
ਹੂੰ
ਜੇ ਤੁਹਾਡਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਐਡਾ ਪਾਵਰਫੁਲ ਰਿਹਾ ਹੋਵੇ ਕਿ ਸਮੇਂ ਦੇ ਹਾਕਮ ਨੂੰ ਪੇੜ ਨਾਲ ਬੰਨ੍ਹ ਕੇ ਤੇ ਉਹਦੀ ਛਿੱਤਰ ਪਰੇਡ ਕਰ ਸਕਦਾ ਤੇ ਅੱਜ ਸਾਡੇ ਹਾਕਮ ਜਿਹੜੇ ਆ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਉਹ ਐਡੇ ਕਮਜ਼ੋਰ ਨੇ ਕਿ ਇੱਕ ਮਾਮੂਲੀ ਜਿਹਾ ਸਾਦੜਾ ਜਿਹੜਾ ਆ ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਚਾ ਚੌਥੇ ਬਾਹੇ ਦੀ ਗੱਲ ਕਰਦਾ, ਛੋਟੀ ਜਾਤ ਦੇ ਪੌੜੇ ਦੇ ਵੱਖਰੇ ਦੀ ਗੱਲ ਕਰਦਾ।
ਜੀ,
ਇੱਥੇ ਸਾਡੇ ਗੁਰੂ ਸਾਹਿਬ ਦੇ ਜਿਹੜੇ ਹੈਗੇ ਆ ਜਨਮ ਦਿਹਾੜੇ, ਉਹਨਾਂ ਦੇ ਕਲੇਸ਼ ਪਿਆ ਰਹਿੰਦਾ ਆ, ਹਰ ਚੀਜ਼ ਤੇ ਸਾਡੇ ਕੁਛ ਨਾ ਕੁਛ ਪਿਆ ਹੀ ਰਹਿੰਦਾ। ਤੇ ਅਕਾਲ ਤਖਤ ਸਾਹਿਬ ਇਹਨਾਂ ਚੀਜ਼ਾਂ ਨੂੰ ਵੀ ਜੇ ਦਰੁਸਤ ਨਹੀਂ ਕਰਵਾ ਸਕਦੇ ਹਨਾ, ਜੇ ਆਹ ਦੋ ਬਾਟਿਆਂ ਦੀ ਜਿਹੜੀ ਮੈਂ ਗੱਲ ਕੀਤੀ ਹੈ ਕਿ ਅੰਮ੍ਰਿਤ ਦੇ ਬਾਟੇ ਵੱਖਰੇ ਨੇ ਸਾਡੀਆਂ ਸੰਪਰਦਾਵਾਂ ਦੇ ਵਿੱਚ, ਜੇ ਇਸ ਦੇ ਉੱਤੇ ਵੀ ਅਸੀਂ ਸਟੈਂਡ ਨਹੀਂ ਲੈ ਸਕਦੇ ਤਾਂ ਅਸੀਂ ਤਾਂ ਆਪਣੀਆਂ ਸੰਸਥਾਵਾਂ ਨੂੰ ਆਪ ਕਮਜ਼ੋਰ ਕਰੀ ਬੈਠੇ ਹਾਂ ਨਾ।
ਹੂੰ ਜੀ ਹੂੰ
ਅਕਾਲ ਤਖਤ ਸਾਹਿਬ ਜਦੋਂ ਉਧਰ ਮੁਗਲ ਹਕੂਮਤ ਸੀਗੀ, ਉਹ ਆਪਣੇ ਆਪ ਨੂੰ ਪਾਤਸ਼ਾਹ ਅਖਵਾਉਂਦੇ ਸੀਗੇ ਤੇ ਉਹਦੇ ਸਾਹਮਣੇ, ਉਸ ਤਖਤ ਦੇ ਸਾਹਮਣੇ ਸਾਡਾ ਤਖਤ ਖੜਾ ਕੀਤਾ ਗਿਆ ਛੇਵੇਂ ਪਾਤਸ਼ਾਹ ਨੇ, ਤੇ ਆ ਗੁਰੂ ਸਾਹਿਬ ਸੱਚਾ ਪਾਤਸ਼ਾਹ ਅਖਵਾਏ।
ਜੀ
ਉਹ ਪਾਤਸ਼ਾਹ ਅਖਵਾਉਂਦੇ ਸੀ ਮੁਗਲ ਤੇ ਗੁਰੂ ਸਾਹਿਬ ਸੱਚਾ ਪਾਤਸ਼ਾਹ ਅਖਵਾਏ। ਜਦੋਂ ਕਿਤੇ ਕਿਸੇ ਦੀ ਸੁਣਵਾਈ ਨਾ ਹੋਵੇ ਤਾਂ ਅਕਾਲ ਤਖਤ ਸਾਹਿਬ ਹੋਏਗੀ। ਹੂੰ ਇੱਥੇ ਮੈਂ ਕੁਲਵਿੰਦਰ ਸਿੰਘ ਬਾਬਾ ਜੀ ਨੇ ਇੱਕ ਮੈਨੂੰ ਇਨਸੀਡੈਂਟ ਦੱਸਿਆ ਕਿ ਇੱਕ ਬੀਬੀ ਅਕਾਲ ਤਖਤ ਸਾਹਿਬ ਪਹੁੰਚੀ, ਉਹਦੇ ਨਾਲ ਕਿਸੇ ਨੇ ਘਿਨਾਉਣੀ ਹਰਕਤ ਕੀਤੀ, ਅਕਾਲ ਤਖਤ ਸਾਹਿਬ ਉਸ ਨੂੰ ਇਨਸਾਫ ਨਹੀਂ ਦਵਾ ਸਕਿਆ, ਫਿਰ ਉਹ ਕੋਰਟ ਦੇ ਵਿੱਚ ਗਈ, ਫਿਰ ਦੁਨਿਆਵੀ ਕੋਰਟ ਨੇ ਉਹਨੂੰ ਇਨਸਾਫ ਦਵਾਇਆ।
ਹੂੰ ਹੂੰ ਅੱਛਾ ਹੂੰ
ਇਹ ਪੂਰਾ ਇੱਕ ਵਰਤਾਂਤ ਹੈਗਾ। ਅਸੀਂ ਆਪਣੀਆਂ ਸੰਸਥਾਵਾਂ ਨੂੰ ਆਪ ਨਕਾਰਾ ਕਰ ਰਹੇ ਹਾਂ, ਅਸੀਂ ਕਮਜ਼ੋਰ ਆਪਣੀਆਂ ਸੰਸਥਾਵਾਂ ਨੂੰ ਆਪ ਕਰ ਰਹੇ ਹਾਂ।
ਮਤਲਬ ਕਮਜ਼ੋਰ ਅਸੀਂ ਖੁਦ ਹੀ ਆਪਣੇ ਫੈਸਲਿਆਂ ਨਾਲ ਕਰਦੇ।
ਸਾਡੇ ਫੈਸਲੇ ਤੇ ਸਾਡੀਆਂ ਹਰਕਤਾਂ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਰਹੀਆਂ ਨੇ।
ਹੂੰ
ਤੇ ਹੁਣ ਦੇਖੋ, ਦੁਨਿਆਵੀ ਫੈਸਲੇ ਤਾਂ ਚਲੋ ਅਲੱਗ ਚੀਜ਼ ਨੇ, ਜਦੋਂ ਤੁਹਾਡੇ ਪੰਥ ਦੇ ਵਿੱਚ ਮਜ਼੍ਹਬੀਆਂ ਦਾ ਬਾਟਾ ਵੱਖਰਾ ਤੇ ਜੱਟਾਂ ਦਾ ਵੱਖਰਾ ਵੱਖਰਾ ਬਾਟਾ, ਇੱਥੋਂ ਤੱਕ ਅਸੀਂ ਆ ਚੁੱਕੇ ਹਾਂ, ਇੱਥੋਂ ਤੱਕ ਗਲਤਾਨ ਹੋ ਚੁੱਕੇ ਹਾਂ। ਉਦੋਂ ਬਾਅਦ ਵੀ ਸਾਡੇ ਜਥੇਦਾਰ ਸਾਹਿਬ ਜਿਹੜੇ ਹੈਗੇ ਆ ਉਹ ਅੱਖਾਂ ਬੰਦ ਕਰਕੇ ਬੈਠੇ ਨੇ। ਇਹ ਬਹੁਤ ਨਲਾਇਕੀ ਦੀ ਗੱਲ ਆ।
ਹੂੰ
ਜਥੇਦਾਰ ਸਾਹਿਬ, ਤੁਸੀਂ ਆਪਣੀ ਜਿਹੜੀ ਗੱਦੀ ਆ ਨਾ, ਅਕਾਲ ਤਖਤ ਸਾਹਿਬ ਦੀ ਜਿਹੜੀ ਗੱਦੀ ਤੋਂ ਤੁਸੀਂ ਬੈਠੇ ਹੋ, ਤੁਸੀਂ ਨਹੀਂ ਮਹਾਨ ਹੈਗੇ, ਉਹ ਗੱਦੀ ਮਹਾਨ ਹੈ, ਉਹ ਤਖਤ ਮਹਾਨ ਹੈ। ਤਾਂ ਤੁਸੀਂ ਉਹਦੀ ਥੋੜ੍ਹੀ ਜਿਹੀ ਮਰਿਆਦਾ ਜਿਹੜੀ ਆ ਨਾ ਉਹਨੂੰ ਬਹਾਲ ਕਰੋ। ਘੱਟੋ ਘੱਟ ਜਿਹੜੇ ਆ ਦੋ ਬਾਟੇ ਜਾਤ ਪਾਤ ਦਾ ਕੋਹੜ ਸਾਡੇ 'ਚ ਆ, ਘੱਟੋ ਘੱਟ ਇਹਦੇ ਤੇ ਤਾਂ ਕੋਈ ਸਟੈਂਡ ਲਓ ਜੀ।
ਜੀ ਜੀ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਔਰ ਇੱਥੇ ਮੈਂ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ ਕਿ ਤੁਸੀਂ ਵੀ ਇਸ ਦੇ ਬਾਰੇ ਆਪਣੇ ਕੁਝ ਵਿਚਾਰ ਰੱਖਦੇ ਹੋਵੋਗੇ ਤਾਂ ਉਹ ਵਿਚਾਰ ਜਿਹੜੇ ਨੇ ਤੁਸੀਂ ਅਗਰ ਇਹ ਸੋਸ਼ਲ ਮੀਡੀਆ ਦੇ ਉੱਤੇ ਗੱਲਬਾਤ ਦੇਖੀ ਹੈ ਤਾਂ ਤੁਸੀਂ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਤੇ ਇਸ ਗੱਲਬਾਤ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਸਕਦੇ ਹੋ ਤਾਂ ਕਿ ਇਹ ਜਿਹੜੀ ਗੱਲਬਾਤ ਹੋਈ ਹੈ, ਜੋ ਇਹਦੇ ਵਿੱਚ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਜਾਂ ਸਵਾਲ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਹੋਰ ਵੀ ਪੰਜਾਬ ਦੀ ਆਵਾਮ ਤੱਕ ਪਹੁੰਚ ਸਕਣ। ਕੈਮਰਾਮੈਨ ਮੋਹਨ ਦੇ ਨਾਲ ਮੈਂ ਸ਼ੇਖਰ ਰਾਏ, ਹਮਦਰਦ ਟੀਵੀ, ਚੰਡੀਗੜ੍ਹ।